ਮਾਤਾ ਤ੍ਰਿਪਤਾ ਜੀਆਂ ਨੇ ਜਦੋਂ ਮੇਰੇ ਨਾਨਕ ਨਿਰੰਕਾਰੀ ਨੂੰ ਜਨਮ ਦਿੱਤਾ, ਉਦੋਂ ਭਾਈ ਗੁਰਦਾਸ ਜੀ ਆਂਹਦੇ ਆ, ਪੁੱਤ ਜਣੈ ਬੜ ਕੋਠੜੀ। ਤੇ ਉਹ ਕੋਠੜੀ ਵਿੱਚ ਮਾਤਾ ਤ੍ਰਿਪਤਾ ਨੇ ਬਾਲਕ ਨੂੰ ਜਨਮ ਦਿੱਤਾ ਤੇ ਕੋਲ ਸੀ ਉਸ ਵੇਲੇ ਦੌਲਤਾਂ ਦਾਈ। ਦੌਲਤਾਂ ਦਾਈ ਨੇ ਜਦੋਂ ਨਾਨਕ ਨਿਰੰਕਾਰੀ ਦੇ ਅਵਤਾਰ ਵੇਲੇ ਦਰਸ਼ਨ ਕੀਤੇ ਤੇ ਹੇਰਤ ਹੇਰਤ ਹੇ ਸਖੀ ਹੋਏ ਰਹੀ ਹੈਰਾਨ। ਇਹ ਹੈਰਾਨੀ ਦੀ ਦੁਨੀਆ 'ਚ ਚਲੀ ਗਈ ਵੀ ਇੰਨੇ ਬੱਚਿਆਂ ਨੇ ਮੇਰੇ ਅੱਖਾਂ ਦੇ ਸਾਹਮਣੇ ਜਨਮ ਲਿਆ, ਮੇਰੇ ਹੱਥੀਂ ਜਨਮ ਹੋਇਆ, ਮੈਂ ਉਹਨਾਂ ਨੂੰ ਸੰਭਾਲਿਆ, ਮੈਂ ਉਹਨਾਂ ਨੂੰ ਕੱਪੜੇ 'ਚ ਲਪੇਟਿਆ, ਮੈਂ ਉਹਨਾਂ ਨੂੰ ਲੋਰੀਆਂ ਦਿੱਤੀਆਂ, ਮੈਂ ਉਹਨਾਂ ਦੀਆਂ ਅੱਖਾਂ ਜਿਹੜੀਆਂ ਉਹ ਸਾਫ਼ ਕੀਤੀਆਂ, ਮੈਂ ਉਹਨਾਂ ਦਾ ਮੱਥਾ ਚੁੰਮਿਆ। ਤੇ ਸਾਰਾ ਕੁਝ ਵੇਖ ਕੇ ਹੈਰਾਨ ਹੋਈ ਇਹ ਦੌਲਤਾਂ ਦਾਈ। ਤੇ ਇਹਨੇ ਬਾਲਕ ਨੂੰ ਚੁੱਕ ਕੇ ਕੱਪੜੇ 'ਚ ਲਪੇਟ ਕੇ ਨਾ ਨਾਨਕ ਨਿਰੰਕਾਰੀ ਨੂੰ, ਤੇ ਆਪਣੇ ਹੱਥਾਂ ਵਿੱਚ ਲਿਆ ਤੇ ਆਪਣੇ ਸੀਨੇ ਨਾਲ ਲਾ ਕੇ ਤੇ ਬੜੀ ਗਹੁ ਭਰੀ ਨਜ਼ਰ ਨਾਲ ਵੇਖਦੇ ਆ ਤੇ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਮੁਬਾਰਕ ਨੇਤਰ ਜਿਹੜੇ ਸਨ ਉਹ ਖੁੱਲ੍ਹੇ ਹੋਏ ਸਨ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਦੁਨੀਆ ਦਾ ਕੋਈ ਵੀ ਬੱਚਾ ਜਨਮ ਲੈਂਦਾ ਤੇ ਉਹਦੀਆਂ ਅੱਖਾਂ ਖੁੱਲ੍ਹਣ ਵਿੱਚ ਦੇਰੀ ਲੱਗਦੀ ਹੈ। ਪਹਿਲੇ ਦਿਨ ਕੋਈ ਬੱਚਾ ਨਹੀਂ ਵੇਖਦਾ ਹੈ। ਇਹ ਤਾਂ ਘੱਟੋ ਘੱਟ 1 ਤੋਂ ਲੈ ਕੇ 10 ਦਿਨਾਂ ਤੱਕ ਬੱਚੇ ਜਿਹੜੇ ਅੱਖਾਂ ਖੋਲ੍ਹਦੇ ਆ ਸਾਰੀਆਂ। ਪਰ ਇਸ ਬਾਲਕ ਦੀਆਂ ਪਹਿਲੇ ਪਹਿਰ ਜਨਮ ਲੈਂਦਿਆਂ ਸਾਰ ਨੇਤਰ ਜਿਹੜੇ ਖੁੱਲ੍ਹੇ ਹੋਏ ਸਨ, ਕਿਉਂਕਿ ਇਹ ਕੋਈ ਦੁਨਿਆਵੀ ਬੱਚਾ ਨਹੀਂ ਜਨਮ ਲਿਆ ਜਿਹਨੇ ਅੱਜ ਜਨਮ ਲੈਣਾ ਤੇ 10 ਦਿਨਾਂ ਬਾਅਦ ਅੱਖਾਂ ਖੋਲ੍ਹਣੀਆਂ ਤੇ ਕੱਲ੍ਹ ਨੂੰ ਫੇਰ ਦੁਪਹਿਰੇ ਵੀ ਸੁੱਤਿਆ ਹੋਣਾ, ਰਾਤੀਂ ਵੀ ਸੁੱਤੇ ਹੋਣਾ। ਨਹੀਂ, ਨਹੀਂ, ਇਹ ਨਾਨਕ ਨਿਰੰਕਾਰੀ ਹੈ ਜਿਹੜਾ ਤਿੰਨਾਂ ਲੋਕਾਂ ਨੂੰ ਵੇਖਣ ਵਾਲਾ ਆ। ਇਹ ਅੱਖਾਂ ਬੰਦ ਕਰਕੇ ਬਹਿ ਗਿਆ ਤੇ ਕਿੱਦਾਂ ਸ੍ਰਿਸ਼ਟੀ ਚੱਲੇਗੀ ਬਈ? ਦੁਨੀਆ ਦਾ ਹਰ ਬਾਲਕ ਜਨਮ ਲੈਣ ਲੱਗਿਆਂ ਰੋਂਦਾ ਹੈ, ਬਾਲਕ ਰੋਇਆ ਨਹੀਂ। ਹੈਰਾਨ ਸੀ ਇਸ ਗੱਲੋਂ ਵੀ ਦੌਲਤਾਂ ਦਾਈ। ਤਾਂ ਇਹਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਕੱਪੜੇ 'ਚ ਲਪੇਟ ਕੇ ਤੇ ਮਾਤਾ ਤ੍ਰਿਪਤਾ ਜੀਆਂ ਦੀ ਖੱਬੀ ਵੱਖੀ ਵਾਲੇ ਪਾਸੇ ਨਾਲ ਲੰਮਿਆਂ ਪਾਤਾ। ਖੱਬੀ ਵੱਖੀ ਵਾਲੇ ਪਾਸੇ, ਇਹ ਹੁਣ ਗੱਲ ਦਾ ਮਾਈਆਂ ਨੂੰ ਜ਼ਿਆਦਾ ਪਤਾ ਹੈ। ਖੱਬੀ ਵੱਖੀ ਵਾਲੇ ਪਾਸੇ ਜਿਹੜੀ ਆ ਬੱਚੇ ਦੀ ਤਸੀਰ ਜ਼ਿਆਦਾ ਹੁੰਦੀ ਹੈ ਤੇ ਖੱਬੇ ਪਾਸੇ ਮਾਂ ਦਾ ਦਿਲ ਆ, ਸਾਡਾ ਵੀ ਦਿਲ ਮਾਂ ਇਸ ਖੱਬੇ ਪਾਸੇ ਹੀ ਆ। ਜਿਸ ਪਾਸੇ ਦਿਲ ਆ, ਉਸ ਪਾਸੇ ਬੱਚੇ ਦੀ ਤਸੀਰ ਜ਼ਿਆਦੀ ਆ।
ਤੋ ਦੌਲਤਾਂ ਦਾਈ ਨੇ ਜਦੋਂ ਨਾਨਕ ਨਿਰੰਕਾਰੀ ਨੂੰ ਮਾਤਾ ਤ੍ਰਿਪਤਾ ਦੀ ਖੱਬੀ ਵੱਖੀ ਨਾਲ ਪਾਇਆ ਨਾ, ਤੇ ਮਾਤਾ ਤ੍ਰਿਪਤਾ ਜੀ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ, ਜਿਹੜੀਆਂ ਕੋਲ ਉਸ ਵੇਲੇ ਬੀਬੀਆਂ ਸਿਆਣੀਆਂ ਕੋਲ ਸੀ। ਤੇ ਮਾਤਾ ਤ੍ਰਿਪਤਾ ਨੇ ਆਖਿਆ, ਦੌਲਤਾਂ, ਜਾ, ਜਾ ਕੇ ਮਹਿਤਾ ਜੀ ਨੂੰ ਵੀ ਖਬਰ ਦੇ ਕੇ ਆ, ਭਾ ਮਹਿਤਾ ਕਲਿਆਣ ਚੰਦ ਬੇਦੀ ਜੀ ਨੂੰ। ਤਾਂ ਦੌਲਤਾਂ ਦਾਈ ਫਿਰ ਅੰਦਰੋਂ ਨਿਕਲੀ ਆ। ਗੁਰੂ ਨਾਨਕ ਸਾਹਿਬ ਬਾਣੀ 'ਚ ਲਿਖਦੇ ਆ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਬਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਦੌਲਤਾਂ ਨੇ ਵੇਖਿਆ ਜਨਮ ਲੈਣ ਵਾਲਾ ਬੱਚਾ ਵੀ ਠੀਕ ਹੈ, ਜਨਮ ਦੇਣ ਵਾਲੀ ਮਾਂ ਵੀ ਠੀਕ ਹੈ। ਵੇਖੋ, ਸਾਡੇ ਤੁਹਾਡੇ ਘਰ ਜਦੋਂ ਪੁੱਤਰ ਪੈਦਾ ਹੋਵੇ ਨਾ, ਬੜੀ ਖੁਸ਼ੀ ਦੀ ਗੱਲ ਆ, ਤੇ ਧੀ ਦੇ ਜਨਮ ਤੋਂ ਵੀ ਖੁਸ਼ੀ ਓਨੀ ਮਨਾਇਆ ਕਰੋ, ਫਰਕ ਨਾ ਰੱਖਿਆ ਕਰੋ। ਤੇ ਖੁਸ਼ੀ ਤਾਂ ਤਾਂ ਹੀ ਸੋਭਦੀ ਹੈ ਨਾ, ਜੇ ਜਨਮ ਦੇਣ ਵਾਲੀ ਮਾਂ ਤੰਦਰੁਸਤ ਹੋਵੇ ਬਾਅਦ ਵਿੱਚ, ਤੇ ਜਨਮ ਲੈਣ ਵਾਲਾ ਬੱਚਾ ਵੀ ਤੰਦਰੁਸਤ ਹੋਵੇ, ਤਾਂ ਹੀ ਤੁਹਾਨੂੰ ਖੁਸ਼ੀ ਜਿਹੜੀ ਉਹ ਸੋਭਨੀਕ ਹੁੰਦੀ ਹੈ। ਜਿਵੇਂ ਅੱਜ ਕੱਲ੍ਹ ਬੱਚੇ ਜਨਮ ਲੈਂਦੇ ਨੇ, ਜਨਮ ਵੇਲੇ ਹੀ ਬੱਚੇ ਟਿਊਬਾਂ 'ਚ ਰੱਖੇ ਜਾਂਦੇ ਆ, ਉਹ ਵਧਾਈ ਦੇਣ ਨੂੰ ਵੀ ਜੀਅ ਨਹੀਂ ਕਰਦਾ ਤੇ ਵਧਾਈ ਲੈਣ ਨੂੰ ਵੀ ਜੀਅ ਨਹੀਂ ਕਰਦਾ ਪਰਿਵਾਰ ਵਾਲਿਆਂ ਦਾ। ਕਈ ਵਾਰਾਂ ਬੱਚੇ ਦੇ ਜਨਮ ਵੇਲੇ ਬੜੀ ਮੰਦੀ ਦਸ਼ਾ ਹੁੰਦੀ ਹੈ ਮਾਂ ਬੱਚੇ ਦੀ, ਤਾਂ ਉਦੋਂ ਜਿਹੜੀ ਖੁਸ਼ੀ ਆ ਉਹ ਪਸਤ ਹੋ ਜਾਂਦੀ ਹੈ। ਖੁਸ਼ੀ ਖੁਸ਼ੀ ਨਹੀਂ ਰਹਿੰਦੀ ਜਦੋਂ ਬੱਚੇ ਨੂੰ ਕੋਈ ਦਿੱਕਤ ਆ ਜਾਏ ਜਨਮ ਲੈਣ ਲੱਗੇ। ਖੁਸ਼ੀਆਂ ਵਧਾਈਆਂ ਉਦੋਂ ਹੀ ਸੋਭਨੀਕ ਹੁੰਦੀਆਂ ਨੇ ਜਦੋਂ ਜਨਮ ਦੇਣ ਵਾਲੀ ਮਾਂ ਵੀ ਤੰਦਰੁਸਤ ਹੋਵੇ ਤੇ ਬੱਚਾ ਵੀ ਤੰਦਰੁਸਤ ਹੋਵੇ। ਦੌਲਤਾਂ ਦਾਈ ਨੇ ਵੇਖਿਆ ਵੀ ਦੋਵੇਂ ਤੰਦਰੁਸਤ ਨੇ। ਵਾਜੈ ਪਵਨ ਆਖੈ ਸਭ ਜਾਏ, ਬੱਚੇ ਦੇ ਸਵਾਸ ਚੱਲਦੇ ਵੇਖ ਕੇ, ਬੱਚੇ ਨੂੰ ਹੱਸਦਿਆਂ ਵੇਖ ਕੇ, ਬੱਚੇ ਦੇ ਨੇਤਰ ਖੁੱਲ੍ਹੇ ਵੇਖ ਕੇ, ਬੱਚੇ ਦੇ ਹੱਥ ਖੁੱਲ੍ਹੇ ਵੇਖ ਕੇ, ਸਾਰੀਆਂ ਇਹ ਘਟਨਾ ਵੇਖ ਕੇ ਦੌਲਤਾਂ ਦਾਈ ਜਿਹੜੀ ਬਾਹਰ ਆਈ ਤੇ ਆ ਕੇ ਆਂਹਦੀ, ਮਹਿਤਾ ਜੀ, ਵਧਾਇਓ, ਤੁਹਾਡੇ ਘਰ ਲਾਲ ਨੇ ਜਨਮ ਲਿਆ, ਭਾਵ ਪੁੱਤਰ ਨੇ ਜਨਮ ਲਿਆ। ਪੁਰਾਣੇ ਬਜ਼ੁਰਗ ਲਾਲ ਕਿਹਾ ਕਰਦੇ ਨੇ ਪੁੱਤਰਾਂ ਨੂੰ, ਲਾਲ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਬਾਣੀ ਦੇ ਅੰਦਰ ਸ਼ਬਦ ਆਇਆ। ਮਾਤਾ ਗੁਜਰ ਕੌਰ ਜੀ ਨੇ ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੋਬਿੰਦ ਸਿੰਘ ਨਹੀਂ ਸੀ ਕਿਹਾ। ਜਦੋਂ ਆਵਾਜ਼ ਮਾਰਦੇ ਸੀ, ਲਾਲ ਜੀ ਕਹਿ ਕੇ ਆਵਾਜ਼ ਮਾਰਦੇ ਸੀ। ਲਾਲ ਜੀ ਨੂੰ ਇਹ ਸੁਨੇਹਾ ਦਓ, ਲਾਲ ਜੀਆਂ ਨੂੰ ਬੁਲਾ ਕੇ ਲਿਆਓ, ਤੁਹਾਡੇ ਘਰ ਲਾਲ ਜੀ ਨੇ ਜਨਮ ਲਿਆ। ਤੇ ਪਿਤਾ ਮਹਿਤਾ ਕਲਿਆਣ ਚੰਦ ਬੇਦੀ ਸਾਹਿਬ ਕਹਿੰਦੇ ਆ, ਦੌਲਤਾਂ, ਪੁੱਤਰ ਦੇ ਜਨਮ ਦੀ ਖੁਸ਼ੀ ਦਿੱਤੀ ਆ, ਖੁਸ਼ਖਬਰੀ ਦਿੱਤੀ ਆ, ਹਲੇ ਯਾਰਾ, ਹਲੇ ਯਾਰਾ ਖੁਸ਼ਖਬਰੀ, 32 ਦੰਦਾਂ ਚੋਂ ਜੋ ਮੰਗਿਆ ਜਾਂਦਾ ਉਹ ਮੰਗ ਲਾ, ਤੈਨੂੰ ਅੱਜ ਉਹ ਦੇਗ ਤੇਰੀ ਝੋਲੀ 'ਚ ਪਾ ਦਿਆਂਗਾ, ਜੋ ਮੰਗੇਂਗੀ ਤੈਨੂੰ ਦੇ ਦਿਆਂਗਾ। ਦੌਲਤਾਂ ਨੇ ਦੋਵੇਂ ਹੱਥ ਜੋੜੇ, ਕਹਿਣ ਲੱਗੀ, ਮਹਿਤਾ ਜੀ, ਤੇਰੇ ਪੁੱਤਰ ਦੇ ਦੀਦਾਰ ਕਰਨ ਤੋਂ ਬਾਅਦ ਮੇਰੀ ਅਵਸਥਾ ਜਿਹੜੀ ਉਹ ਬਦਲ ਗਈ ਹੈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।